ਕਈ ਬੰਦੇ ਬੀਬੀਆਂ ਮੈਂ ਪ੍ਰਤੱਖ ਵੇਖੇ, ਉਹੀ ਵਿੱਚ ਆ, ਸੱਚੀ ਸੱਪ ਵਰਗੇ ਆ। ਜਿਹਦੇ ਘਰ 'ਚ ਝੱਗ ਸੁੱਟਤੀ ਉਹ ਘਰ ਗਿਆ, ਆਖੋ ਸਤਨਾਮ। ਆ ਕਈਆਂ ਦੇ ਤਾਂ ਕੰਮ ਹੀ ਇਹ ਆ ਨਾ, ਸਵੇਰੇ ਨਿਕਲ ਜਾਣਾ, ਸਾਰਾ ਦਿਨ ਅਵਾਰਾਗਰਦੀ ਕਰਨੀ, ਨਾਲੇ ਅਗਲੇ ਦੇ ਘਰੋਂ ਚਾਹ ਪਾਣੀ ਛਕ ਲੈਣਾ ਤੇ ਨਾਲੇ ਚਵਾਤੀ ਸੁੱਟ ਦੇਣੀ। ਜੇ ਸੱਸ ਬੈਠੀ ਤੇ ਉਹਨੂੰ ਕਹਿਣਾ ਵੀ ਤੇਰੇ ਤੇ ਭਾਗ ਹੀ ਮਾੜੇ ਭੈਣੇ, ਤੈਨੂੰ ਤਾਂ ਬਹੁਤ ਮਾੜੀ ਨੂੰਹ ਮਿਲੀ ਤੇ ਲੈ ਕੇ ਬਹਿ ਗਈ। ਤੇ ਜੇ ਮੰਨ ਲਓ ਨੂੰਹ ਹੋਈ, ਸੱਸ ਕਿਤੇ ਗਈ, ਨਾਲੇ ਚਾਹ ਪੀਤੀ, ਨਾਲੇ ਧੀਏ ਤੇਰੇ ਤੇ ਕਰਮ ਮਾੜੇ, ਬੜੀ ਭੈੜੇ ਸੁਭਾਅ ਦੀ ਬੀਬੀ ਏ ਤੈਨੂੰ ਮਿਲੀ, ਚਲੋ ਹਫ਼ਤੇ 'ਚ ਤਲਾਕ ਪੱਕਾ, ਆਖੋ ਸਤਨਾਮ। ਕਿਉਂਕਿ ਕਦੇ ਪੜ੍ਹ ਕੇ ਤੇ ਵੇਖੋ ਬਾਣੀ ਨੂੰ, ਮੱਥਾ ਹੀ ਟੇਕੀ ਜਾਂਦੇ, ਰੁਮਾਲ ਸਾਹਿਬ ਚੜਾਈ ਜਾਂਦੇ, ਬਾਬਾ ਬੇਟੀ ਨਾ ਹੋਵੇ ਮੁੰਡਾ ਹੋਵੇ ਪਾਠ ਕਰਾਈਏ, ਪੱਕੇ ਹੋ ਜਾਣ ਬੱਚੇ ਪਾਠ ਕਰਾਈਏ, ਉਹ ਤੇ ਹੋ ਹੀ ਜਾਣੇ ਆ। ਪਾਠ ਕਰਾਓ ਨਾ ਸੁਣੋ। ਅੱਜ ਬਹੁਤ ਲੇਟ ਹੋ ਚੁੱਕੇ ਆਪਾਂ, ਮਾਰੇ ਤੋਂ ਟੁੱਟੇ ਹੋਏ ਆ। ਤੇ ਜਦੋਂ ਕੋਈ ਵੀ ਫੁੱਲ ਪੱਤਾ ਫਲ ਟਾਹਣੀ ਨੂੰ ਛੱਡਦਾ ਨਾ, ਉਹ ਫਿਰ ਲੋਕਾਂ ਦੇ ਪੈਰਾਂ 'ਚ ਰੁਲਦਾ ਜੇ। ਤੇ ਜਿੰਨਾ ਚਿਰ ਉਹ ਜੁੜਿਆ ਰਹਿੰਦਾ ਨਾ, ਫਲ ਲਾਗੇ ਫਲਣ ਪਾਕਣ ਲਾਗੇ ਆਂਬ, ਜਾਏ ਪਹੂਚੇ ਖਸਮ ਕੋ ਜੋ ਬੀਚ ਨਾ ਖਾਹੀ। ਜਿੰਨਾ ਚਿਰ ਫੁੱਲ ਫਲ ਜੁੜਿਆ ਵਾ ਤੇ ਦੂਰੋਂ ਦੀਦਾ, ਤੇ ਜਦੋਂ ਟੁੱਟ ਕੇ ਡਿੱਗ ਪਿਆ ਤੇ ਫਿਰ ਲੋਕਾਂ ਦੇ ਪੈਰਾਂ 'ਚ ਉਹਨੇ ਗਲ ਸੜ ਜਾਣਾ। ਇੰਨੀ ਕੁ ਗੱਲ ਯਾਦ ਰੱਖਿਓ, ਰੱਬ ਦੇ ਪਿਆਰੇ ਜੋੜਨ ਆਏ ਸਨ। ਮਹਾਂਪੁਰਖਾਂ ਨੇ ਹੁਣ ਵੀ ਆਪ ਜੀ ਨੂੰ ਆਵਾਜ਼ਾਂ ਮਾਰ ਕੇ ਭਾਈ ਬਾਣੀ ਪੜੋ, ਭਾਈ nitnem ਕਰਿਆ ਕਰੋ, ਭਾਈ ਅੰਮ੍ਰਿਤ ਛਕੋ, ਮਾਰੇ ਦਸਵੰਧ ਕੱਢੋ, ਟੋਕਰੀ ਚੁੱਕਿਆ ਕਰੋ, ਸਰੀਰ ਦਾ ਦਸਵੰਧ ਵੀ ਕੱਢੋ, ਮਾਇਆ ਦਾ ਵੀ ਕੱਢੋ ਤੇ ਮਨ ਦਾ ਵੀ, ਆਖੋ ਸਤਨਾਮ। ਇਹ ਰੱਬ ਦੇ ਪਿਆਰਿਆਂ ਦੀ ਡਿਊਟੀ ਲੱਗੀ ਆ। ਅਨਹਦ ਬਾਣੀ ਪੂੰਜੀ ਸੰਤਨ ਹੱਥ ਰਾਖੀ ਕੁੰਜੀ, ਕੁੰਜੀ ਦੇ ਦਿੱਤੀ ਕਿ ਭਾਈ ਇਹ ਖਜ਼ਾਨਾ ਵੰਡੋ, ਇਹ ਵੰਡਣ ਖੁਣੋਂ ਪਿਆ ਜੇ। ਜੇ ਕਿਸੇ ਦਾ ਸੌ ਕਿੱਲਾ ਬਾਪੂ ਦੇ ਗਿਆ ਤੇ ਉਹ ਬੱਚਾ ਉਹਨੂੰ ਵਾਹਵੇ ਬੀਜੇ ਨਾ ਤੇ ਸਰਕੜਾ ਉੱਗ ਕੇ ਉਹ ਤੇ ਬੰਜਰ ਹੋ ਜਾਣੀ। ਤੇ ਜੇ ਉਹ ਬੱਚਾ ਉਹਨੂੰ ਤਿੰਨ ਫਸਲਾਂ ਲਵੇ ਤੇ ਸੌ ਤੋਂ ਤਿੰਨ ਸੌ ਕਿੱਲਾ। ਇਹ ਪਿਓ ਦਾਦੇ ਕਾ ਖੋਲ ਡਿਠਾ ਖਜ਼ਾਨਾ, ਤਾਂ ਮੇਰੇ ਮਨ ਭਇਆ ਨਿਧਾਨਾ। ਸਾਲ ਚ ਤਿੰਨ ਸੌ ਪੈਂਹਠ ਦਿਨ ਹੈ। ਤੇ ਜੇ ਤੁਸੀਂ ਇੱਕ ਅੰਗ ਵੀ shrigurugranthsahib ਦਾ ਰੋਜ਼ ਪੜ੍ਹੋ ਤੇ ਚੌਦਾਂ ਸੌ ਤੀਹ ਆ, ਚਾਰ ਪੰਜਾਂ ਸਾਲਾਂ ਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਹੋ ਜਾਣੇ, ਆਖੋ ਸਤਨਾਮ।